ਚੈਨਲ ਰਾਹੀਂ ਔਰ ਜੋ ਵੀ ਲਾਈਵ YouTube ਚੈਨਲ ਹੈ ਤੇ ਹੋਰ ਵੀ سوشل میڈیا ਜੋ ਵੀ ਇਥੇ ਪਹੁੰਚੇ ਆ ਸਾਰਿਆਂ ਦੀ ਹੈਲਪ ਦੇ ਨਾਲ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਜਨ ਜਨ ਉਸ ਔਰਤ ਤੱਕ ਆਵਾਜ਼ ਹੀ ਪਹੁੰਚਣੀ ਪਹੁੰਚਣੀ ਬੰਦੀ ਹੈ ਕਿਉਂਕਿ ਆਉਣ ਵਾਲਾ ਦਿਨ 8 ਮਾਰਚ ਆ ਰਿਹਾ ਅੰਤਰਰਾਸ਼ਟਰੀ ਮਹਿਲਾ ਦਿਵਸ ਸਭ ਨੂੰ ਸਮਾਸੀ ਵੀ ਬੀਨੂ ਕੋਇਲ ਦੀ ਪਿਆਰਪਰੀ ਸੱਚੀਕਰ ਜੈ ਸ਼੍ਰੀ ਰਾਮ ਇੰਟਰਨੈਸ਼ਨਲ वूमेन ਡੇ ਜਿਦੇ ਵਿੱਚ ਮਹਿਲਾਵਾਂ ਨੂੰ ਇੱਕ ਮੈਸੇਜ ਜਾਣਾ ਹੈ ਵੂਮਨ 엠ਪਾਵਰਮੈਂਟ ਤੇ ਮੈਨੂੰ ਹੀ ਲੱਗਦਾ ਹੈ ਕਿ ਪਿਛਲੇ 10 ਸਾਲਾਂ ਤੋਂ ਵੂਮਨ 엠ਪਾਵਰਮੈਂਟ ਦੇ ਵਿੱਚ ਸਾਡਾ ਦੇਸ਼ ਸਾਡਾ ਪੰਜਾਬ ਲਗਾਤਾਰ ਅੱਗੇ ਵਧ ਰਿਹਾ ਹੈ ਲੇਕਿਨ ਹੌਲੀ-ਹੌਲੀ ਕੁਝ ਜਿਹੜੀਆਂ ਕਮੀਆਂ ਵੀ ਹੈ ਜਿਹੜੀਆਂ ਰਹਿ ਗਈਆਂ ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਯਾਸ ਹੋਣਗੇ ਉਹ ਦੂਰ ਹੋਈਆਂ ਰਹਿ ਗਈਆਂ ਤੇ ਇਸੇ ਦੇ ਵਿੱਚ ਅੱਗੇ ਕਦਮ ਵਧਾਉਂਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੁਆਰਾ ਇੱਕ ਸੰਯੁਕਤ ਪ੍ਰਯਾਸ ਕੀਤਾ ਜਾ ਰਿਹਾ ਹੈ ਜਿਦੇ ਵਿੱਚ 8 ਮਾਰਚ ਨੂੰ ਰਾਇਲ ਲਿਨਨ ਪੈਲੇਸ ਵਿਖੇ ਇੱਕ ਵੱਡਾ ਕਾਰਜਕ੍ਰਮ ਦਿਨ ਸ਼ਨੀਵਾਰ ਸਵੇਰ 10:30 ਸ਼ੁਰੂ ਹੋਏਗਾ ਜਿਦੇ ਵਿੱਚ ਸਾਰੀ ਹੀ ਤਰ੍ਹਾਂ ਦੀਆਂ ਮਹਿਲਾਵਾਂ ਜਿਨ੍ਹਾਂ ਨੇ 11 ਉਹ ਮਹਿਲਾਵਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਇੱਕ ਪਹਿਚਾਨ ਬਣਾਈ ਹੈ ਆਪਣੇ ਪਰਿਵਾਰ ਨੂੰ ਸਪੋਰਟ ਕੀਤੀ ਹੈ ਸਮਾਜ ਨੂੰ ਸਪੋਰਟ ਕੀਤੀ ਹੈ ਦੇਸ਼ ਨੂੰ ਸਪੋਰਟ ਕੀਤੀ ਹੈ ਉਹਨਾਂ 11 ਮਹਿਲਾਵਾਂ ਨੂੰ ਸ਼ਕਤੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਇਸ ਤੋਂ ਇਲਾਵਾ ਸੰਸਕ੍ਰਿਤ ਕਾਰਜਕ੍ਰਮ ਹੋਗਾ ਜਿਦੇ ਵਿੱਚ ਮਹਿਲਾਵਾਂ ਪਾਰਟਿਸਪੇਟ ਕਰਨਗੀਆਂ ਇਸ ਤੋਂ ਇਲਾਵਾ 15 ਜਿਹੜੇ ਕਿਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਈਆਂ ਸੀਗੀਆਂ ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣੀਆਂ 슈ਗਰ ਤੇ ਬੀਪੀ ਟੈਸਟ ਦੀਆਂ ਜਿਹੜੀਆਂ ਕਿ ਅਗਰ ਵੱਲ ਸਮਾਜ ਸਵਾ ਦੁਆਰਾ ਵੰਡਣ ਕੀਤਾ ਜਾਊਗਾ ਤੇ ਸਾਰੀਆਂ ਹੀ ਪੈਨਾ ਨੂੰ ਤੁਹਾਡੇ ਚੈਨਲ ਰਾਹੀਂ ਸੱਦਾ ਦਿੰਦੇ ਆਂ ਔਰ ਉਮ ਹਮਾ ਕੇ ਇਸ ਪ੍ਰੋਗਰਾਮ 'ਚ ਪੁੱਛੋ ਅਗਰ ਜ਼ਿਆਦਾ ਜਾਣਕਾਰੀ ਲੈਣੀ ਆ ਇਸ ਤਰ੍ਹਾਂ ਇਸ ਪ੍ਰੋਗਰਾਮ 'ਚ ਤੁਸੀਂ ਆ ਸਕਦੇ ਹੋ ਭਾਗ ਲੈ ਸਕਦੇ ਹੋ ਤਾਂ ਤੁਸੀਂ ਮੇਰੇ ਪਰਸਨਲ ਨੰਬਰ 921777707 921 77707 ਤੇ ਸੰਪਰਕ ਕਰ ਸਕਦੇ ਹੋ ਬਾਕੀ ਤੁਸੀ ਕੁਛ ਹੋਰ ਪੁੱਛਣਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਜਿਹੜੇ ਚੀਫ ਗੈਸਟ ਹੈ ਪਹਿਲੀ ਗੱਲ ਤਾਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ-ਿੱਥੇ ਸਾਡੀ ਗੱਲ ਚੱਲ ਰਹੀ ਹੈ ਚੀਫ ਗੈਸਟ ਮਹਿਲਾਵਾਂ ਹੀ ਆਣਨ ਸਾਰੀਆਂ ਇਹ ਐਡਮਿਨਿਸਟ੍ਰੇਸ਼ਨ ਤੋਂ ਵੀ ਹੋਣਗੀਆਂ ਰਾਜਨੀਤਿਕ ਵੀ ਹੋਣਗੀਆਂ ਔਰ ਜਿਵੇਂ ਹਰ ਵਾਰ ਪ੍ਰੋਗਰਾਮ ਚ ਹੁੰਦਾ ਹੈ ਪੰਜਾਬੀ ਫਿਲਮ ਅਦਾਕਾਰਾ ਕੋਈ ਨਾ ਕੋਈ ਸੈਲੀਬ੍ਰਿਟੀ ਇਹਦੇ ਵਿੱਚ ਵੀ ਰੋ ਪਹੁੰਚੇਗੀ ਸਾਡੇ ਕੋਲ ਜਿਹੜੀ ਲਿਸਟ ਹੈ ਪਰਸੋਂ ਤੱਕ ਫਾਈਨਲ ਹੋ ਜਾਏਗੀ ਮੇਕ ਕਰ ਫਿਰ ਯਾਦ ਕਰਾਣਾ ਰਾਇਲ ਇਨਨ ਪੈलेस ਸਵੇਰ 10:30 ਦਾ ਪ੍ਰੋਗਰਾਮ ਸ਼ੁਰੂ ਹੋਊਗਾ ਔਰ ਸ਼ਨੀਵਾਰ ਦਾ ਦਿਨ ਹੈ ਸਾਰੀਆਂ ਮਹਿਲਾਵਾਂ ਨੂੰ ਸੱਦਾ ਹੈ ਸਮਾਸੀ ਵਿਬੀਨ ਗੁਇਲ ਮੇਰੇ ਨਾਲ ਸੰਤੋਸ਼ ਸ਼ਰਮਾ ਜੀ ਹੈ ਵਿਮਲ ਜੀ ਬੈਠੀ ਹੈ ਜਿਹੜੇ ਕਿ ਵਿਮਲ ਸਕਿਰਤਨ ਮੰਡਲ ਦੇ ਨੇ ਇਹ ਇਨਰ ਵੀ ਕਲੱਬ ਨਾਲ ਵੀ ਜੁੜੇ ਹੋਏ ਔਰ ਡਾਇਮੰਡ ਵੈਲਫੇਅਰ ਸੈਟੀ ਨਾਲ ਵੀ ਪੈਨਾ ਜੁੜੀਆਂ ਪੈलेस ਉਹ ਜਿਹੜਾ ਆਈ ਤੀ ਹਾਂਜੀ ਜਿਹੜਾ ਰਾਇਲ ਇਨਨ ਪੈलेस ਹੈ ਹਾਂਜੀ ਇਹ ਮਾਨਸਰ ਰੂਟ ਤੇ ਹੈਗਾ ਨਜ਼ਦੀਕ ਟੀਵੀ ਟਾਵਰ ਕੈਨਿੰਗ ਕੀ ਹੈ ਮੈਂ आई मीन 10:30 ਤੋਂ 1:00 ਤੱਕ ਹੋਏਗੀ ਜੀ ਹਾਂ ਜੀ ਉਹ ਨਰਮ ਆ ਰਹੇ ਹੋ ਟਾਈਮ ਤੇ ਐ ਦਿਨ ਬਾਦ ਨੂੰ ਕੁਝ ਵੀ ਲਾ ਲੋ ਉਹਨਾਂ ਦੀ ਕੋਈ ਸੁਰੱਖਿ ਹੈ ਜਾਂ ਕੋਈ ਨਹੀਂ ਆਪਕੋ ਦੇਖੋ ਜਿਹੜੀ ਉੱਥੇ ਐਂਟਰੀ ਹੈਗੀ ਆ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੈ ਵੀ ਕਿਸੇ ਵੀ ਤਰ੍ਹਾਂ ਕਿਉਂਕਿ ਜੇ ਅਸੀਂ ਐਂ ਕਰ ਦਈਏ ਵੀ ਖੁੱਲਾ ਸਦਾ ਹੀ ਹੈ ਤਾਂ ਉਹਦੇ ਵਿੱਚ ਕੀ ਕੁ ਲਿਮਿਟੇਸ਼ਨਸ ਹੁੰਦੀ ਹੈ ਕਪੈਸਿਟੀ ਹੁੰਦੀ ਹੈ ਤਾਂ ਇਸ ਲਈ ਮੈਂ ਆਪਣਾ ਪਰਸਨਲ ਨੰਬਰ ਇਸੇ ਕਰਕੇ ਦੱਸਿਆ ਤਾਂ ਕਿ ਸਾਨੂੰ ਰਿਪੋਰਟਿੰਗ ਸਹੀ ਹੋ ਜੇ ਵੀ ਕਿਹੜੀ ਕਿਹੜੀ ਮਹਿਲਾਵਾਂ ਪਹੁੰਚਣੀਆਂ ਕਿੰਨੀ ਕੁ ਸਾਡੇ ਹਾਲ ਦੀ ਕਪੈਸਿਟੀ ਹੈ ਤਾਂ ਕਿ ਉਸ ਤੋਂ ਬਾਅਦ ਅਸੀਂ ਵੀ ਕਹਿ ਸਕੀਏ ਕਿ ਸਾਡੇ ਕੋਲ ਜਿਹੜੀ ਕਪੈਸਿਟੀ ਹੋ ਲੋ ਤਾਂ ਇਸੇ ਇੱਕ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਜਿਹੜੀ ਮੈਂ ਦੱਸਣਾ ਭੁੱਲ ਗਈ ਇਹਦੇ ਵਿੱਚ ਇੱਕ ਸੈਂਟਰ ਗਵਰਨਮੈਂਟ ਦੀਆਂ ਔਮਨ ਐਮਪਾਵਰਮੈਂਟ ਦੀਆਂ ਕੁਝ ਸਕੀਮਾਂ ਹੈਗੀਆਂ ਜਿਵੇਂ ਕਿ ਸਟਾਰਟਅਪ ਹੋ ਗਿਆ ਮੁਦਰਾ ਯੋਜਨਾ ਹੋ ਗਈ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਲੇਟੈਸਟ ਕੋਈ ਸਕੀਮ ਆ ਰਹੀ ਹੈ ਉਹਦੇ ਬਾਰੇ ਵੀ ਕੈਂਪ ਲਗਾਇਆ ਜਾ ਰਿਹਾ ਔਰ ਲੇਡੀਜ਼ ਨੂੰ ਦੱਸਿਆ ਜਾਏਗਾ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਉਹ ਸਿੱਧੇ ਤੌਰ ਤੇ ਸੰਪਰਕ ਕਰ ਸਕਦਾ ਹੈ। ਕਿਸੇ ਕਿاسي ਤੇ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ ਕੀ ਲੱਗਦਾ ਕਿਹੜੀਆਂ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਆਉਣ ਵਾਲੇ ਸਮੇਂ ਦੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡੀ ਸੰਸਕ੍ਰਿਤੀ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਬੱਚੀ ਹੈ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਵੈਸਟਰਨ ਕਲਚਰ ਹੈ ਜਿਹੜਾ ਵੈਸਟਰਨ ਡਰੈਸਾਂ ਵੈਸਟਰਨ ਕਲਚਰ ਉਹ ਮਤਲਬ ਉਸ ਨੂੰ ਜ਼ਿਆਦਾ ਉਸ ਵੱਲ ਜਿਹੜਾ ਖਿੱਚੀ ਜਾ ਰਹੀ ਹੈ ਤਾਂ ਇਸ ਲਈ ਜ਼ਰੂਰੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਕੁਈ ਕਪੜੇ ਬੁਰੀ ਹੈ ਜਾਂ ਚੰਗੇ ਆ ਪਰ ਇਹ ਹੈ ਕਿ ਆਪਣੀ ਜਿਹੜੀ ਸੰਸਕਾਰ ਹੈ ਤੇ ਆਪਣੀ ਜਿਹੜੀ ਸੋਚ ਹੈ ਉਹਨੂੰ ਨਾਲ ਲੈ ਕੇ ਜੇ ਅਸੀਂ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ ਤੇ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਅੱਗੇ ਵਧਿਆ ਤਾਂ ਬਹੁਤ ਅੱਛੀ ਗੱਲ ਹੈ ਕੁਝ ਦੇਖਾ ਦਿਖਾਈ ਦੇ ਵਿੱਚ ਬੱਚੇ ਸਾਡੇ ਹੁਣ ਜਿਵੇਂ ਤੁਸੀਂ ਦੇਖੋ ਕੁਝ ਬੱਚੀਆਂ ਵੀ ਸਾਡੀਆਂ ਜਿਵੇਂ ਡਰੱਗਸ ਵੱਲ ਦੇਖ ਲਓ ਕਿਵੇਂ ਬੱਚੇ ਪਤਾ ਹੀ ਨਹੀਂ ਲੱਗ ਰਿਹਾ ਤਾਂ ਉਹ ਜੋ ਇਹਨਾਂ ਨੂੰ ਮੈਂ ਕਮੀਆਂ ਦੇ ਵਿੱਚ ਗਿੰਦੀਆਂ ਤਾਂ ਇਹ ਕਮੀਆਂ ਦੇ ਵਿੱਚ ਵੀ ਲਗਾਤਾਰ ਸੰਸਥਾ ਵੱਲੋਂ ਪ੍ਰਯਾਸ ਰਹੇਗਾ ਕਿ ਇਸ ਲਈ ਵੀ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਕਿਤੇ ਲਾ ਤੀਸਰੀ ਗੱਲ ਹੈ ਕਿ ਪਤਾ ਨਾ ਹੋਣਾ ਕਹਿਣਾ ਮਤਲਬ ਕਿ ਗਵਰਨਮੈਂਟ ਨੇ ਬਹੁਤ ਸਕੀਮਾਂ ਆਦਦੀਆਂ ਸਟਾਰਟਅਪਸ ਆਂਦੇ ਆ ਕਈ ਯੋਜਨਾਵਾਂ ਆਦਦੀਆਂ ਪਰ ਕਿਤੇ ਨਾ ਕਿਤੇ ਤੁਸੀ ਇਹ ਗੱਲੋ ਕਿ ਪਹੁੰਚ ਨਹੀਂ ਪਾਂਦੀ ਹਰ ਇਨਸਾਨ ਤੱਕ ਤਾਂ ਉਹ ਕਮੀਆਂ ਨੂੰ ਵੀ ਦੂਰ ਕਰਕੇ ਇਹ ਪ੍ਰਯਾਸ ਕੀਤਾ ਜਾਊਗਾ ਕਿ ਇਹਦੀ ਅਵੇਅਰਨੈਸ ਵੱਧ ਵੱਧ ਕੀਤੀ ਜਾਵੇ ਤਾਂ ਕਿ ਹਰ ਜਨ ਤੱਕ ਜਿਹੜਾ ਮੈਸੇਜ ਹੈ ਪਹੁੰਚੇ ਜਿਹੜੀਆਂ ਗੱਲਾਂ ਤੁਸੀਂ ਕਹ ਰਹੇ ਅਵੇਅਰਨੈਸ ਦੇਣੀ ਚਾਹੀਦੀ ਕਿ ਜਿਹੜਾ ਬੈਂਕ ਦਾ ਹੈ ਉਹ ਲੋਨ ਸਿਸਟਮ ਉਹਨਾਂ ਦਾ ਆਪਣਾ ਸਿਸਟਮ ਹੋ ਰਿਹਾ ਹੈ ਜਦੋਂ ਇੱਕ ਸੰਸਥਾ ਅਵੇਰਨੈਸ ਕਰਦੀ ਹੈ ਤੇ ਕੋ ਪ੍ਰੋਪਰ ਚੈਨਲ ਰੱਖੀ ਕਰਦੀ ਹੈ ਉਹਦੇ ਵਿੱਚ ਕੀ ਆ ਹੁਣ ਕਈ ਵਾਰ ਆਪਣੇ ਕੋਲ ਆਧਾਰ ਕਾਰਡ ਹੈ ਨਹੀਂ ਤੇ ਫਿਰ ਬੈਂਕਾ ਚਲੇ ਜਾਣੇ ਆਪਣੇ ਕੋਲ ਪੈਨ ਕਾਰਡ ਹੈ ਨਹੀਂ ਤੇ ਫਿਰ ਬੈਂਕਾ ਚਲੇ ਜਾਣੇ ਆਪਣੇ ਕੋਲ ਆਈਡੀ ਆਰ ਹੈ ਨਹੀਂ ਤਾਂ ਬੈਂਕਾ ਚਲੇ ਜਾਣੇ ਬਟ ਕੁਝ ਸਕੀਮਸ ਦੇ ਵਿੱਚ ਕੁਝ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਕੁਝ ਦੀ ਨਹੀਂ ਹੁੰਦੀ ਤਾਂ ਉਹ ਕਿਹੜੇ ਚੈਨਲਾਂ ਵਿੱਚ ਨਹੀਂ ਆ ਉਹ ਸਕੀਮ ਕਿੱਥੇ ਮਿਲੂ ਜਿਵੇਂ ਕੁਝ ਜਿਹੜੀਆਂ ਸਕੀਮਾਂ ਸਭ ਨੂੰ ਪਤਾ ਉਹ ਸਿੱਧੀਆਂ ਬੈਂਕ ਰਾਹੀਂ ਨਹੀਂ ਉਹ ਆਪਾਂ ਨੂੰ ਮਿਲਣੀਆਂ ਹੈਗੀਆਂ ਮਿਨਿਸਪਲ ਕਾਰਪੋਰੇਸ਼ਨ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਉਹਦੇ ਵਿੱਚੋਂ ਸਕੀਮਾਂ ਐਨਐਸਆਰਮ ਦੇ ਵਿੱਚ ਜਾਣਾ ਪੈਂਦਾ ਜਾਂ ਕੁਝ ਸਕੀਮਾਂ ਸਾਨੂੰ ਸਿਵਲ ਹਸਪੀਟਲ ਹੁਣ ਅਗਰ ਮੇਰੀ ਗੱਲ ਸੁਣੋ ਅਗਰ ਮਾਤਰ ਸਮਾਨ ਜੋਗ ਨਹੀਂ ਲੈਣੀ ਤਾਂ ਉਹਦੇ ਵਿੱਚ ਬੈਂਕ ਜਾਂਦੀ ਲੋੜ ਨਹੀਂ ਜਿਹੜਾ 6000 ਰੁਪਏ ਦਿੰਦਾ ਉਹਦੇ ਲਈ ਤੁਹਾਨੂੰ ਸਿਵਲ ਹਸਪੀਟਲ ਸਟਾਫ ਨੂੰ ਚਲਣੀ ਪਊਗੀ ਇਸੇ ਤਰ੍ਹਾਂ ਅਗਰ ਮੋਦਰਾ ਯੋਜਨਾ ਹੈ ਜਾਂ ਕੋਈ ਵੀ ਯੋਜਨਾ ਹੈ ਅਗਰ ਤੁਸੀਂ ਸੈਲਫ ਹੈਲਪ ਗਰੁੱਪ ਬਣਾਵੇ ਉਹਦੇ ਲਈ ਤੁਹਾਡੇ ਕੋਲ ਬੈਂਕ ਜਾਣ ਦੀ ਜ਼ਰੂਰਤ ਨਹੀਂ ਉਹਦੇ ਲਈ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਇੱਕ ਡਿਪਾਰਟਮੈਂਟ ਬਣਾਇਆ ਤਾਂ ਉੱਥੇ ਜਾਣਾ ਪਊਗਾ ਸੈਂਟੈਂਸ ਕੀ ਹੁੰਦਾ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰ